ਵਧਾਈਆਂ ਸਾਰਿਆਂ ਨੂੰ ਵੀਰ ਜੀ। ਅੱਜ ਬਾਬਾ ਜੀ ਦੀ ਮੂਰਤੀ ਸਥਾਪਨਾ ਹੋਈ ਆ ਤੇ ਲੰਗਰ ਪਾਣੀ ਚੱਲਣ ਡਿਆ ਸਵੇਰ ਦਾ ਹੀ, ਤੇ ਲੰਗਰ ਚਾਲੂ ਆ ਬਾਬਾ ਜੀ ਦਾ, ਸਵੇਰ ਦਾ ਲੰਗਰ ਚਾਲੂ ਆ। ਇੱਥੋਂ ਬਾਈ ਜੀ ਕੋਈ ਖਾਲੀ ਨਹੀਂ ਜਾਂਦਾ। ਉਹ ਸਾਈਆਂ ਦੀ ਗੱਡੀ ਲੱਗੀ ਆ ਜਿਹੜੀ ਕਿ ਆਪਾਂ ਚਲਾਉਂਦੇ ਆ, ਤੇ ਬੜੀ ਕਰਨੀ ਵਾਲੇ ਆ ਬਾਬਾ ਜੀ। ਤੇ ਆਹ ਆਪਣੇ ਸਾਈਂ ਆ ਇੱਥੇ ਬੈਠੇ, ਕਰਿਓ ਸਾਈਂ ਜੀ। ਇਹ ਆਪਣੇ ਸਾਈਂ ਆ ਜਿਹੜੇ ਇੱਥੋਂ ਬੈਠੇ ਆ, ਜਾਣੀ ਕਿ ਪੂਰੀ ਮਾਰਕੀਟ ਦੇ ਰਾਖਾ ਤਰਕਾ ਕਰਤਾ ਧਰਤਾ ਸਭ ਇਹੋ ਹੀ ਆ। ਜਾਂ ਕੋਈ ਇਹਨਾਂ ਨਾਲ ਤਿੜ ਬਿੜ ਕਰਦਾ ਤੇ ਬਾਈ ਫਿਰ ਰਾਹ ਹੀ ਪਾਉਂਦੇ ਇਹਨਾਂ ਨੂੰ। ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਕਿ ਗੁਰੂ ਪੀਰ ਕੋਈ ਨਹੀਂ ਮਾੜਾ ਹੁੰਦਾ। ਤੇ ਅੱਜ ਨੂਰ ਵੇਖੋ ਬਾਬਾ ਜੀ ਦਾ, ਮੂ- ਅੱਜ ਹੈਗੀ ਆ ਮੂਰਤੀ ਸਥਾਪਨਾ ਤੇ ਅੱਜ ਦਾ ਰੂਪ ਵੇਖੋ ਇਹਨਾਂ ਦਾ।